ਜ਼ਾਲਬ ਸਾਂਈਂ ਕਦੇ ਕਦਈਂ ਚੰਗੀ ਗੱਲ ਕਹਿ ਜਾਂਦਾ ਏ। ਜ਼ਾਲਬ ਸਾਂਈਂ ਕਦੇ ਕਦਈਂ ਚੰਗੀ ਗੱਲ ਕਹਿ ਜਾਂਦਾ ਏ। ਲੱਖ ਪੂਜੋ ਚੜ੍ਹਦੇ ਸੂਰਜ ਨੂੰ, ਆਖਰ ਇਹ ਲਹਿ ਜਾਂਦਾ ਏ। ਬਾਝ ਤੇਰੇ ਓ ਦਿਲ ਦੇ ਸਾਥੀ, ਦਿਲ ਦੀ ਹਾਲਤ ਕੀ ਦੱਸਾਂ। ਕਦੀ ਕਦੀ ਇਹ ਥੱਕਿਆ ਰਾਹੀ ਰਸਤੇ ਵਿੱਚ ਈ ਬਹਿ ਜਾਂਦਾ ਏ। ਸੰਦਲ ਬਾਰ ਵਸੇਂਦੀਏ ਹੀਰੇ, ਵਸਦੇ ਰਹਿਵਣ ਤੇਰੇ ਹਾਸੇ। ਦੋ ਪਲੇ ਤੇਰੇ ਗਮ ਦਾ ਪਰੋਹਣਾ ਅੱਖੀਆਂ ਵਿੱਚ ਰਹਿ ਜਾਂਦਾ ਏ। ਹਾਏ ਦੁਆਬੇ ਦੀ ਉਹ ਦੁਨੀਆ ਜਿੱਥੇ ਮੁਹੱਬਤ ਵਸਦੀ ਏ। ਹੰਝੂ ਬਣ ਕੇ ਦੁੱਖ ਵਤਨਾਂ ਦਾ ਅੱਖੀਆਂ ਚੋਂ ਵਹਿ ਜਾਂਦਾ ਏ। ਫਜ਼ਰੇ ਚਮਕਾਉਂਦਾ ਡਿੱਠਾ ਏ ਜ਼ਾਲਬ ਸਾਰੀ ਦੁਨੀਆ ਨੂੰ। ਫਜ਼ਰੇ ਚਮਕਾਉਂਦਾ ਡਿੱਠਾ ਏ ਜ਼ਾਲਬ ਸਾਰੀ ਦੁਨੀਆ ਨੂੰ। ਰਾਹੀ ਜਿਹੜਾ ਸੇਕ ਦੁੱਖਾਂ ਦੇ ਹੱਸ ਹੱਸ ਕੇ